ਪਰ ਉਹਨਾਂ ਕਿਹਾ ਨਾ ਉਹ ਉੱਥੇ ਸੌਂਦੇ ਆ, ਜਿੱਦਾਂ ਆਪਾਂ ਇੱਧਰ ਮਸੀਤਾਂ ਨਹੀਂ ਖੰਡਰ ਪਈਆਂ।
ਹਾਂਜੀ, ਹਾਂਜੀ।
ਉਹਨਾਂ ਕਿਹਾ ਉਹ ਸੌਂਦੇ ਨਹੀਂ ਉੱਥੇ।
ਅੱਛਾ ਜੀ।
ਤੇ ਉਹ ਆਂਹਦੇ ਵੀ ਜਦੋਂ ਅਸੀਂ ਇੱਥੇ ਸੌਂਈਏ, ਸਾਨੂੰ ਐਂ ਦੀਂਹਦਾ ਵਾ ਵੀ ਇੱਥੋਂ ਘੋੜੇ ਭੱਜਿਆ ਕਰਨ।
ਅੱਛਾ ਜੀ।
ਤੇ ਆਂਹਦੇ ਬਾਬਾ ਜੀ ਇੱਥੇ ਕੋਈ ਮੰਤਰ ਪੜ੍ਹੋ, ਉਹਨੂੰ ਆਂਹਦੇ।
ਹਾਂ।
ਉਹਨੇ ਕਿਹਾ ਮੰਤਰ ਇਹੋ ਵੱਡਾ ਵਾ, ਇਹ ਮਹਾਰਾਜ ਦਾ ਸਥਾਨ ਆ ਤੇ ਇੱਥੇ ਸਫਾਈ ਕਰਕੇ ਤੇ ਇੱਥੇ ਜੋਤ ਜਗਾਇਆ ਕਰੋ ਤੇ ਧੂਪ ਬੱਤੀ ਕਰਿਆ ਕਰੋ, ਤੁਹਾਡੀ ਚੜ੍ਹਦੀ ਕਲਾ ਏ। ਇੱਕ ਮਾਈ ਦੱਸੀ ਉਹਨਾਂ, ਉਹ ਪਤਾ ਨਹੀਂ ਮਹਾਰਾਜ ਦਾ ਸਥਾਨ ਆ ਗੁਰੂ ਅਰਜਨ ਸਾਹਿਬ ਜੀ ਦਾ। ਉਹਨਾਂ ਕਿਹਾ ਉਹ ਮਾਈ ਆਂਹਦੀ ਵੀ ਪਹਿਲਾਂ ਅਸੀਂ ਬੜੇ ਦੁਖੀ ਹਾਂ, ਤੁਹਾਨੂੰ ਕੋਈ ਦੱਸ ਕੇ ਗਿਆ ਵੀ ਇੱਥੇ ਖਾਣ ਵਾਲਾ ਸੌਦਾ ਰੱਖਿਆ ਕਰੋ। ਉਹਨੇ ਕਿਹਾ ਕਣਕ ਤੇ ਦਾਲ ਸਾਡੇ ਕੋਲ ਮੁੱਕਦੀ। ਉਹਨੇ ਕਿਹਾ ਐਂ ਜਾਪਦਾ ਭੜੋਲਿਆਂ 'ਚ ਕੋਈ ਪਾ ਜਾਂਦਾ। ਤੇ ਉਹ ਆਂਹਦੀ ਅਸੀਂ ਇੱਥੇ ਰੱਖਦੇ ਕਣਕ ਤੇ ਦਾਲ ਆ, ਹੋਰ ਨਹੀਂ ਕੋਈ ਚੀਜ਼ ਰੱਖਦੇ। ਤੇ ਝਾੜੂ ਮਾਰਿਆ ਤੇ ਐਂ ਸਾਫ਼ ਸਫਾਈ ਉਹਦੀ ਸੇਵਾ ਕਰਦੇ ਸਾਂ। ਉਹ ਆਂਹਦੇ ਸਾਡੇ ਬਰਕਤ ਹੀ ਬੜੀ ਹੋਈ। ਜਿੱਦਾਂ ਮਹਾਰਾਜ ਦੇ ਸਥਾਨ ਬਹੁਤ ਜ਼ਿਆਦੇ ਆ ਪਾਕਿਸਤਾਨ ਦੇ।